ਉਸ ਦਾ ਪਤੀ ਕਾਸ਼ਦੀਪ ਸਿੰਘ ਅਕਸਰ ਉਸ ਨੂੰ ਦਾਜ ਦੇ ਰਿਹਾ ਲੋ ਦਾਜ ਦੇ ਕੇ ਬੱਚਾ ਨਾਂ ਕਰਕੇ ਪਾਲਣ ਪੋਸ਼ਣ ਕਰਦਾ ਸੀ ਸਰ ਮੇਰੀ ਮੰਮੀ ਨੂੰ ਪਤਾ ਜੋ ਪਤਾ ਉਹਨਾਂ ਕੋਲੇ ਗਲਤੀ ਹੋ ਗਈ ਉਹ ਪਾਸੇ ਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋਈ ਸਰ ਮੈਨੂੰ ਕੁਝ ਨਹੀਂ ਪਤਾ ਜੋ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀਾਂ ਨੂੰ ਕਿਰਕੋਨ ਨੂੰ ਮੈਂ ਚੱਕਾ ਮਾਰ ਕੇ ਸੁੱਟਦਾ ਸੀ ਸਰ ਮੈਂ ਇਹ ਨੱਚਿਆ ਸੀ ਗੱਲ ਉਹਦੇ ਘਰ ਵਾਲੇ ਨੱਚਿਆ ਸੀ ਮਾਸਟਰ ਮਾਈਂਡ ਮਾਂ ਤੇ ਪੁੱਤ ਸਾਡੇ ਤੋਂ ਗਲਤੀ ਹੋ ਗਈ ਹੋਰ ਸਾਨੂੰ ਕੁਝ ਨਹੀਂ ਪਤਾ ਕੈਮਰੇ ਤੇ ਆਪਣੀ ਗਲਤੀ ਮੰਨਦੇ ਕੋਈ ਹੋਰ ਨਹੀਂ ਸਗੋਹੀ ਮਾਪੁੱਤ ਨੇ ਜਿਨ੍ਹਾਂ ਵੱਲੋਂ ਆਪਣੀ ਨੂੰ ਅਮਨਦੀਪ ਕੌਰ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਮਾਰ ਦਿੱਤਾ ਗਿਆ ਜਦ ਸਸਤੇ ਪਤੀ ਦੋਵੇਂ ਕੈਮਰੇ ਤੇ ਆਏ ਨੇ ਤੇ ਦੋਵਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਤੋਂ ਗਲਤੀ ਹੋ ਗਈ ਹੈ ਪਤੀ ਦਾ ਇਹ ਕਹਿ ਰਿਹਾ ਕਿ ਮੇਰੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ ਨਾ ਹੀ ਮੇਰੀ ਮਾਦ ਨਾਲ ਕੋਈ ਲੜਾਈ ਸੀ ਬੱਚਾ ਨਾ ਹੋਣ ਵਾਲੀ ਗੱਲ ਤੇ ਪਤੀ ਦਾ ਇਹ ਕਹਿਣਾ ਕਿ ਬੱਚਾ ਅਸੀਂ ਇਸ ਕਰਕੇ ਨਹੀਂ ਕੀਤਾ ਕਿਉਂਕਿ ਅਸੀਂ ਦੋਵਾਂ ਨੇ ਕੁਝ ਸਮੇਂ ਦੇ ਵਿੱਚ ਬਾਹਰ ਚਲੇ ਜਾਣਾ ਸੀ ਮੇਰਾ ਪਾਸਪੋਰਟ ਵੀ ਜਮ੍ਹਾਂ ਹੋ ਚੁੱਕਿਆ ਹੈ ਅੱਗੇ ਪਤੀ ਦਾ ਕਹਿਣਾ ਹੈ ਕਿ ਮੈਂ ਤਾਂ ਘੱਟਾਂ ਵੇਲੇ ਨਾਲ ਵੀ ਨਹੀਂ ਸੀ ਸਾਨੂੰ ਹੋਰ ਕੁਝ ਨਹੀਂ ਕਹਿਣਾ ਤੇ ਦੱਸ ਦਈਏ ਕਿ ਪਤੀ ਤੇ ਸੱਸ ਦੋਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਜ਼ਿਕਰਯੋਗ ਹੈ ਕਿ ਕੁਝ ਦਿਨਾਂ ਪਹਿਲਾਂ ਸੱਸ ਦੇ ਵੱਲੋਂ ਨੂਨੂ ਨਹਿਰ ਦੇ ਵਿੱਚ ਤੱਕਾ ਦੇਣ ਤੋਂ ਬਾਅਦ ਪੁਲਿਸ ਸਾਹਮਣੇ ਲੁੱਟ ਦਾ ਨਾਟਕ ਕੀਤਾ ਗਿਆ ਸੀ ਤੇ ਸਾਰਿਆਂ ਸਾਹਮਣੇ ਲੁੱਟ ਦਾ ਡਰਾਮਾ ਕਰਦੀ ਰਹੀ ਹੈ ਪਰ ਬਾਅਦ ਦੇ ਵਿੱਚ ਪੁਲਿਸ ਨੇ ਤਵਦੀਸ਼ ਕੀਤੀ ਹੈ ਤਾਂ ਸਾਹਮਣੇ ਆਇਆ ਕਿ ਕੋਈ ਲੁੱਟ ਨਹੀਂ ਹੋਈ ਸਗੋ ਨੂ ਅਮਨਦੀਪ ਕੌਰ ਦਾ ਕਤਲ ਕੀਤਾ ਗਿਆ ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਹੋਇਆ ਜਿਹੜੀ ਸੱਸ ਐ ਤੇ ਪੁੱਤ ਉਹਨਾਂ ਦੋਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਹ ਵਸੇ ਗਲਤੀ ਹੋ ਗਈ ਵਸੇ। ਨਹੀਂ ਮਾਰਿਆ ਕਿਉਂਕਿ ਕੀ ਗਲਤੀ ਕਰਨੀ? ਗਲਤੀ ਹੋ ਗਈ। ਕਰਨ ਕੀ ਬਣਾ ਲਾ? ਮੈਂ ਸਾਰਾ ਦਾ ਕਮੈਂਟ। ਮੈਂ ਕਿਹਾ ਤਨ ਕੀ ਕਰਨ ਕੀ ਸੀ? ਚਲੋ ਚਲੋ ਚਲੋ। ਦਾਦੇ ਵੀ ਕੀ ਕਿਨੇ ਰਚਾ ਸੰਦਰ ਕੀ ਸਾਰੀ ਗਲਤ ਬਾਤ ਹੋਈ ਐ। ਸਰ ਮੇਰੀ ਮੰਮੀ ਨੂੰ ਪਤਾ ਜੋ ਪਤਾ ਉਹਨਾਂ ਕੋਲ ਗਲਤੀ ਹੋ ਗਈ ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋਸ ਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮੰਮੀ ਤੇਰੀ ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਉਹ ਰੋਕ ਮਾਰਨ ਦਾ ਕੋਈ ਕਾਰਨ ਨਹੀਂ ਕੁਝ ਨਹੀਂ ਪਤਾ ਸਰ ਮੈਨੂੰ ਉਹ ਤੇ ਉਸ ਜੀ ਨੂੰ ਅਮਰਪ੍ਰੀਤ ਕੌਰ ਸਕੂਟਰੀ ਐਕਵਡਰ ਸਵਾਰ ਹੋ ਕੇ ਪਿੰਡ ਸ਼ੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਡੀ ਪੱਡੀ ਜਾ ਰਹੇ ਸੀ ਤੇ ਜਦੋਂ ਉਹ ਨਵਾਂ ਪਿੰਡ ਸਰਦਾਰਾਂ ਨੇੜੇ ਤਾਂ ਰਿਵਾਲ ਸੈਰ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਲਾਂ ਤਾਂ ਉਹਨਾਂ ਪਾਸੋਂ ਕੁਝ ਸੋਨੇ ਦੇ ਗਹਿਣੇ ਕਿਸੇ ਅਨਨੌਣ ਬੰਦਿਆਂ ਨੇ ਸੋਨੇ ਦੇ ਗਹਿਣੇ ਕੋਲਣ ਦੀ ਕੋਸ਼ਿਸ਼ ਕੀਤੀ ਸੀ ਜੋ ਦਰਾਨੇ ਚੜ੍ਹਪੇੜੀ ਹੈਗਾ ਇਹਦੇ ਵਿੱਚ ਅਮਨਪ੍ਰੀਤ ਕੌਰ ਦੀ ਲਟੇਰਾਂ ਨਾਲ ਚੜ੍ਹ ਪਈ ਸੀ ਜਿਹਨਾਂ ਨੇ ਅਮਨਪ੍ਰੀਤ ਕੌਰ ਨੂੰ ਤੱਕਾ ਮਾਰ ਕੇ ਨਰਵਸ ਹੋ ਦੱਸ ਸੋ ਪਾਣੀ ਡੂੰਗਾ ਹੁਣ ਕਰਕੇ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੁੱਬ ਗਈ ਸੀ ਪਾਣੀ ਵਿੱਚ ਡੁੱਬ ਗਈ ਸੀ ਤੇ ਜਿਹੜੇ ਸਲਟੇਰੇ ਸੀਗੇ ਉਹ ਸੋਨੇ ਦੇ ਗਣੇ ਲਾ ਕੇ ਫਰਾਤ ਹੋ ਗਈ ਸੀ ਮੌਕੇ ਤੋਂ ਇਸੇ ਮਕਦਮਾ ਨੰਬਰ 22 ਮਤੀ 283 2025 ਜੁਰਮ 109 304 ਬੀ ਐਨ ਐਸ थाना ਤੇ ਬੜਵਕੇ ਨਾਮ ਲੋਗਿਕ ਕਾਰਦ ਕਰਤਾ ਸੀ ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ ਜਦੋਂ ਦੋਸ਼ਿਆਂ ਨੂੰ ਟੈਸਟ ਕੀਤਾ ਗਿਆ ਕੂ ਟੈਕਨੀਕਲ ਜਿਹੜੀ ਐਨਲਿਸਿਸ ਜਿਹੜੀ ਟੀਮਾਂ ਜਿਹੜੇ ਟੈਕਨੀਕਲ ਤੇ ਪੁਲਿਸ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਉਹ ਬਨਾਨੇ ਤਫਤੀਸ਼ ਇੱਕ ਨਵਾਂ ਇਹਦਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਉਸ ਨੂੰ ਦਾਜ ਦੇਣ ਦਾਜ ਦੇ ਤੇ ਬੱਚਾ ਨਾਮ ਕਰਕੇ ਤੰਗ ਪ੍ਰੇਸ਼ਾਨ ਕਰਦੇ ਸੀ ਤੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮੋਸ਼ਰਾ ਹੋ ਕੇ ਉਸਦਾ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਹਮਪੀਰ ਕੌਰ ਨੂੰ ਨਹਿਰ ਤੱਕਾ ਮਾਰ ਕੇ ਸੁੱਟਦਾ ਸੀ ਜਿਸ ਤੇ ਨਰਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਇਹਨਾਂ ਕੋਈ ਬRAND ਹੋ ਗਈ ਸੀ ਜਿਸ ਤੇ ਇਸ ਮਾਮਰੇ ਵਿੱਚ ਜੁਰਮ 103 62 BNS ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਦੀਪ ਕੌਰ ਤੇ ਸੱਜ ਸਰਪਿੰਦਰ ਕੌਰ ਤੇ ਪਤੀ ਕਾਜੇ ਨੂੰ ਰੈਸਟ ਕਰ ਲਿਆ ਗਿਆ। ਇਹਦੇ ਵਿੱਚ ਫਰਦਰ ਜੜੀ ਹੈਗੀ ਐ ਸੀ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਫतीश ਕਰ ਰਹੇ ਆ। ਮਾਰ ਲਵਾਂਗੇ ਇਹਨਾਂ ਦਾ। ਦੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ ਕੋਈ ਹੋਰ ਕਿਸੇ ਦੇ ਵਿੱਚ ਮੁੱਲੇ ਸਾਹਮਣੇ ਆਈ ਤਾਂ ਉਹਨੂੰ ਜੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ। ਸਰ ਇਹਨਾਂ ਨੂੰ ਕਿਹਾ ਗਿਆ ਹੈ ਕਿ ਲੋਟੋ ਯਾ ਲੋਟੋ ਜਾਣੇ ਵਗੈਰਾ ਇਹਨਾਂ ਮੱਤੇ ਛੋੜ ਦਿੱਤੇ ਜਾਂ ਬਰਾਮਦ ਹੋਏ। ਲੀ ਲੁਟਾਲੀ ਗੱਲ ਜਿਹੜੀ ਹੈਗੀ ਹੈ ਹੁਣ ਪਾਰਟਿਸ ਇਨਵੈਸਟੀਗੇਸ਼ਨ ਇਸ ਵਿੱਚ ਵਿਚਾਰ ਰਹੇ ਆ ਬੰਦੇ ਇੰਜੀਨੀਅਰ ਪ੍ਰੋਪਰ ਏਰਮਾਨ ਲੈ ਕੇ ਤਫਤੀਸ਼ ਕਰਾਂਗੇ ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਇਸੋਂ ਵੀ ਅਸੀਂ ਸਾਡੇ ਕੋਲ ਖੋਈ ਹੈ ਲੇਕਿਨ ਅਸਲੀਅਤ ਕੁਝ ਹੋਰ ਸਾਹਮਣੇ ਆਈ ਸਰ ਉਸ ਨੂੰ ਕਿਵੇਂ ਸ਼ਟਡਾ ਕਰਿਆ ਕੀ ਕਹਾਣੀ ਦਾ ਸਾਰ ਹੋ ਸਕਦੀ ਆ ਜੇ ਨਾ ਪਰਮਿਟਡ ਇਨਵੈਸਟਿਗੇਸ਼ਨ ਹੋ ਸਕਦੀ ਇਹ ਜਿਸ ਤੋਂ ਜਿਸ ਨਾਲੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੱਕ ਜਿਹੜਾ ਵਿਜਨ ਸਪੋਰਟ ਕੀਤਾ ਸੀਨਮ ਕ੍ਰਾਈਮ ਉਤਤਵਿਗਲ ਥੋੜੀ ਇਹਨਾਂ ਦੀ ਗੱਲਾਂ ਅਪਰਚੂਨਿਟੀ ਕਨਵਰਸੇਸ਼ਨ ਤੋਂ ਬੈਕਆਊਟ ਫੋਲ ਲੱਗ ਰਹੀ ਸੀ ਕਿੱਸ ਜਿਹੜੀ ਹੈਗੀ ਟੈਕਨੀਕਲ ਨਰਸਸ ਕੀਤਾ ਗਿਆ ਉਸ ਤੋਂ ਪਹਿਲੇ ਇਹ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹਨਾਂ ਨਾਲ ਕੁਝ ਚੀਜ਼ ਥੋੜੀ ਸਟੋਰੀ ਬਣਾਈ ਲੱਗੀ ਤੇ ਬੀਬੀ ਕਾ ਵੀ ਤਾਂ ਦੁਨਾਹ ਕਰਦੀ ਪੁਲਿਸ ਨੂੰ ਪੁਲਿਸ ਸੱਚੀ ਕਰਦੀ ਨਹੀਂ ਹੋਰ ਲੋਕਾਂ ਨੂੰ ਤੇ ਅਬੀ ਤਾਂ ਦੁਨਾਹ ਕਰਦੀ ਨਹੀਂ ਨਹੀਂ ਬਿਲਕੁਲ ਬਿਲਕੁਲ ਪਹਿਲਾਂ ਸਟੋਰੀ ਅਨੈਚੂਰਲੀ ਬਣਾਈ ਉਹਨੇ ਲੇਕਿਨ ਅਸਲੀਅਤ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ ਉਸ ਬਾਰੇ ਸੱਚੀ ਹੈਗੀ ਗੱਲ ਇਹ ਕਲੀਅਰ ਹੋ ਗਈ ਹੈ ਵੀ ਇਹ ਮੁੰਡੇ ਨੇ ਦੇ ਨੇ ਐਸਾ ਅਰਦਾਸ ਨੂੰ ਅੰਜਾਮ ਕਿਵੇਂ ਦਿੱਤਾ ਗਿਆ ਤੇ ਉਹ ਲੈਣ ਕਿਵੇਂ ਦਾ ਤੱਕਾ ਦੇ ਤੱਕਾ ਦੇ ਆ ਦੋਆਂ ਦੀ ਦੋਆਂ ਦੀ ਪੁਰਾਣੀ ਵਸੀਦਾਂ ਦੀ ਆਪਸ ਹੀ ਪਲਾਨਿੰਗ ਸੀ ਕਿ ਅਸੀਂ ਜਿਹੜੀ ਹੈਗੇ ਆ ਉਥੋਂ ਜਦੋਂ ਇਹ ਉਥੋਂ ਚਲੇ ਨੇ ਲੜਕੀ ਦੇ ਪੇਰੈਂਟ ਦੇ ਘਰੋਂ ਚਲੇ ਨੇ ਇਹਨਾਂ ਦੀ ਮੁੰਡੇ ਦੀ ਆਪਸ ਵਿੱਚ ਪਰੇ ਆਪਸ ਕਨਵਰਸੇਸ਼ਨ ਗੱਲ ਰਹੀ ਮਾਂ ਪਾਪਾ ਮਾ ਦੇ ਪੁੱਤ ਦੀ ਗੱਲ ਹੋ ਗਈ ਸੀ ਲੜਕੀ ਨੂੰ ਲੈ ਕੇ ਵੀ ਸਰ ਜਿਆਦਾ ਮਤਲਬ ਭੰਗਣ ਲੈ ਕੇ ਜਾਂਦੀ ਨਹੀਂ ਨਹੀਂ ਇਹ ਲੜਕੀ ਲੜਕੇ ਆਪਣੀ ਪੇਕੇ ਤੋਂ ਆ ਲੜਕੀ ਜਦੋਂ ਪੂਰਾ ਕਰਦਾ ਨਾਮ ਪੂਜਾ ਕਰਦਾ ਨਹੀਂ ਐਕਚੁਅਲੀ ਐਕਚੁਅਲੀ ਕੀ ਇਹ ਹੈ ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ ਉਥੇ ਗਈ ਸੀ ਉਹ ਪੇਕੇ ਲਈ ਵਾਪਸ ਆ ਰਹੀ ਸੀ ਇਹਨੂੰ ਪਤਾ ਸੀ ਪਹਿਨੇ ਡਿਊਰਿੰਗ ਇਨ ਬਿਟਵੀਨ ਇਨ ਇਹ ਆਪਣੇ ਜੀ ਕਨਵਰਸੇਸ਼ਨ ਹੋਈ ਸੀ ਮਾ ਪੁੱਤ ਦੀ ਤੇ ਜਦੋਂ ਉਹ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਘਰ ਕੀ ਆ ਰਹੀ ਸੀ ਤੇ ਨਾਲ ਸੱਸ ਸੀ ਤੇ ਰਾਜ ਜਿਨ੍ਹਾਂ ਨੇ ਰੋਕ ਕੇ ਉਹਦੇ ਗਾਰਡਨ ਸਾਰਾ ਲੈ ਸਜੀਓ ਤੱਕ ਸਰ ਸਰ ਪਲਾਨ ਕਿਨੇ ਰਚਿਆ ਸੀਗਾ ਉਹਦੇ ਘਰ ਵਾਲੇ ਨੇ ਰਚਿਆ ਸੀ ਮਾਸਟਰ ਮਾਈਂਡ ਮਾਂ ਤੇ ਪੁੱਤ ਨੇ ਦੋਨੋਂ ਮਾਸਟਰ ਮਾਈਂਡ ਹਾਂ ਸਰ ਜੀ ਉਹ ਲੈ ਤੱਕਾ ਦਿੱਤਾ ਗਿਆ ਮਾਪੋ ਦੋਵੇਂ ਮੌਕੇ ਤੇ ਮਜੂਦ ਸੀ ਕਿ ਜਾਂ ਹੋਰ ਵੀ ਲੋਕ ਰਲੇ ਸੀ ਨਹੀਂ ਬਿਲਕੁਲ ਦੋਨੇ ਮਾਪੋ ਪੁੱਤ ਸਮਝੂਦ ਸੀ ਮੈਂ ਦੱਸਾਂਗਾ ਰਿਹਾ ਜੀ ਮਾਂ ਦਾ ਰੋਲ ਜਿਹੜਾ ਉਹ ਜਾਲਾ ਬੇਟੇ ਦਾ ਰੋਲ ਵਿੱਚ ਘਟ ਸੀ ਪੁੱਤ ਨੂੰ ਪਤਾ ਨਹੀਂ ਸੀ ਉਹ ਦੇਖੋ ਫਰਦਰ ਫਰਦਰ ਇਸ ਵਾਰੀ ਜੋ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਆਪਕ ਮਾਪੋ ਦਾ ਹੀ ਸੀਗਾ ਦੋਨੇ ਆਪਕ ਇਹਨਾਂ ਨੇ ਤੜਾ ਡਰਾਮਾ ਕਰਕੇ ਇਸ ਰਹਿ ਗਿਆ ਉਹਨੂੰ ਮਦਰੂ ਜੀ ਕਹਿੰਦੇ ਵੀ ਫਰਦਰ ਅਸੀਂ ਹੁਣ ਰਮਾਨ ਲਵਾਂਗੇ ਦੁਮਾਨ ਦਾ ਰਮਾਨ ਕਰਕੇ ਫਰਦਰ ਜਿਹੜੀ ਇੱਕ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਕੋ ਹੋ ਸਾਹਮਣੇ ਆਇਆ ਤਾਂ ਉਹਨਾਂ ਖਾਸ ਕਰਕੇ ਜੀ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਵੀ ਜਿਹੜੀ ਜਿਹੜੀ ਹੈਗੀ ਹੈ ਸੱਸ ਹੈਗੀ ਹੈ ਇਹਦੇ ਖਿਲਾਫ ਪਹਿਲਾਂ ਵੀ ਮਾਮਲੇ ਚ ਉੱਝਾਗੇ ਹੱਤਿਆ ਦਾ ਅੰਮੀ ਹੁਣ ਫਿਲਹਾਲ ਅਸੀਂ ਇਹ ਪਤਾ ਕਰ ਰਹੇ ਹਾਂ